ਭਗਵੰਤ ਮਾਨ ਦਾ ਪਟਕਾ ਪਾ ਕੇ ਤੁਹਾਡੀ ਕਚਹਿਰੀ ਦੇ ਵਿੱਚ ਹੈ। ਅਸੀਂ 2.5 ਪੌਣੇ 3 ਸਾਲਾਂ ਦੀ, ਅਸੀਂ ਮੁਲਾਜ਼ਮ ਤਾਂ ਇਹਨਾਂ ਤੋਂ ਦੁਖੀ ਹੈ ਹੀ ਹਾਂ। ਸਾਡੇ ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ, ਕੱਚੇ ਕਰਮਚਾਰੀਆਂ ਨੂੰ ਇਹਨਾਂ ਨੇ ਪੱਕਾ ਨਹੀਂ ਕੀਤਾ। ਪੁਰਾਣੀ ਪੈਨਸ਼ਨ ਸਕੀਮ ਦਾ ਕੈਬਨਿਟ ਵਿੱਚ ਫੈਸਲਾ ਕਰਕੇ ਉਹ ਲਾਗੂ ਨਹੀਂ ਕੀਤੀ। ਦੀ ਰਿਕਮੈਂਡੇਸ਼ਨ ਹੋਣ ਦੇ ਬਾਵਜੂਦ ਪੈਨਸ਼ਨਾਂ ਲਈ 2.59 ਦਾ ਗੁਣਾਂਕ ਲਾਗੂ ਨਹੀਂ ਕੀਤਾ। ਮਹਿੰਗਾਈ ਦਿਨੋਂ ਦਿਨ ਛੜੱਪੇ ਮਾਰਦੀ ਹੈ। ਜਿਵੇਂ ਤੁਹਾਡੇ ਤੋਂ ਦੂਜੇ ਮਹਿਕਮਿਆਂ ਦੇ ਅਫਸਰ ਫਿਰੌਤੀਆਂ ਮੰਗਦੇ ਆ, ਤੁਹਾਡੇ ਤੋਂ ਰਿਸ਼ਵਤਾਂ ਮੰਗਦੇ ਆ। ਇਹਦੇ ਨਾਲ ਦੀ ਨਾਲ ਅਸੀਂ ਕਹਿਣ ਆਏ ਹਾਂ ਕਿ ਤੁਹਾਡੀਆਂ ਵੋਟਾਂ ਦਾ ਹੱਕਦਾਰ ਡਿੰਪੀ ਢਿੱਲੋਂ, ਦੂਜਾ ਮੁਕਾਬਲੇ ਵਿੱਚ ਕੈਂਡੀਡੇਟ ਖੜਾ ਮਨਪ੍ਰੀਤ ਬਾਦਲ, ਜਿਹੜਾ ਕਦੇ ਪੰਜਾਬ ਪੀਪਲ ਪਾਰਟੀ, ਕਦੇ ਕਾਂਗਰਸ, ਕਦੇ ਬੀਜੇਪੀ, ਜਿਹਦਾ ਕੋਈ ਚਿਹਰਾ ਮੋਹਰਾ ਹੀ ਕੋਈ ਨਹੀਂ ਹੈ। ਤੇ ਇਸ ਕਰਕੇ ਮੋਦੀ ਦਾ ਰਾਜ ਵੀ ਅਸੀਂ ਦੇਖਿਆ ਪਿਛਲੇ ਬਹੁਤ ਸਾਰੇ ਸਾਲਾਂ ਤੋਂ। ਤੇ ਇਸ ਕਰਕੇ ਕਹਿਣ ਆਏ ਹਾਂ ਕਿ ਤੁਹਾਡੀਆਂ ਵੋਟਾਂ ਦਾ ਹੱਕਦਾਰ ਨਾ ਡਿੰਪੀ ਢਿੱਲੋਂ ਹੈ ਤੇ ਨਾ ਮਨਪ੍ਰੀਤ ਬਾਦਲ ਹੈ। ਇਸ ਕਰਕੇ 20 ਤਰੀਕ ਨੂੰ ਸੋਚ ਸਮਝ ਕੇ ਆਪਣੀ ਵੋਟ ਦਾ ਹੱਕ ਕਰਿਆ ਜੇ।
ਤਿੰਨ ਇਕੱਠੇ ਹੀ।
ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਤੁਹਾਡੇ ਕੋਲ ਇੱਕ ਬੇਨਤੀ ਲੈ ਕੇ ਆਏ ਹਾਂ। ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦਾ ਟਰਾਂਸਪੋਰਟ ਮਾਫੀਆ ਜਿਹੜਾ ਅਕਾਲੀ ਹੁੰਦਾ ਸੀ, ਭਗਵੰਤ ਮਾਨ ਦਾ ਪਟਕਾ ਪਾ ਕੇ ਤੁਹਾਡੀ ਕਚਹਿਰੀ ਦੇ ਵਿੱਚ ਹੈ। ਅਸੀਂ 2.5 ਪੌਣੇ 3 ਸਾਲਾਂ ਦਾ ਭਗਵੰਤ ਮਾਨ ਦਾ ਰਾਜ ਭਾਗ ਦੇਖਿਆ, ਕਿਸੇ ਦੁਕਾਨਦਾਰ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਨਹੀਂ ਹੋਇਆ। ਪੰਜਾਬ ਵਿੱਚ ਅਮਨ ਕਾਨੂੰਨ ਦੀ ਹਾਲਤ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਹੈ। ਪਤਾ ਨਹੀਂ ਕਿਹੜੇ ਵੇਲੇ ਕਿਹੜੇ ਦੁਕਾਨਦਾਰ ਤੇ ਕੋਈ ਬੰਦਾ ਕੋਈ ਨਕਲੀ ਜਿਹਾ ਹਥਿਆਰ ਲੈ ਕੇ ਆ ਕੇ ਤੁਹਾਡੇ ਤੋਂ ਫਿਰੌਤੀ ਮੰਗਦਾ ਹੈ। ਡਰਦੇ ਮਾਰੇ ਤੁਸੀਂ ਪੁਲਿਸ ਦੇ ਕੋਲੇ ਆਪਣੀ ਰਿਪੋਰਟ ਵੀ ਨਹੀਂ ਕਰ ਸਕਦੇ। ਤੋ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਸਾਰੇ ਇਹਨਾਂ ਨੇ ਗਰੰਟੀਆਂ ਕੀਤੀਆਂ, ਵਾਅਦਾ ਕੀਤਾ ਕਿ ਬੀਬੀਆਂ ਨੂੰ ਅਸੀਂ 1000 ਰੁਪਈਆ ਦੇਵਾਂਗੇ। ਕੁਝ ਮਹੀਨੇ ਪਹਿਲਾਂ ਭਗਵੰਤ ਮਾਨ ਨੇ ਕਿਹਾ ਕਿ 1000 ਨਹੀਂ, ਹੁਣ ਅਸੀਂ 1100 ਰੁਪਈਆ ਦੇਵਾਂਗੇ। ਭਲਾ ਕਿਹੜੀ ਬੀਬੀ ਨੂੰ ਮਿਲ ਗਿਆ? ਕਿਹੜੇ ਦੁਕਾਨਦਾਰ ਦੀ ਹਾਲਤ ਸੌਖੀ ਹੋ ਗਈ? ਅਸੀਂ ਮੁਲਾਜ਼ਮ ਤਾਂ ਇਹਨਾਂ ਤੋਂ ਦੁਖੀ ਹੈ ਹੀ ਹਾਂ। ਸਾਡੇ ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ, ਕੱਚੇ ਕਰਮਚਾਰੀਆਂ ਨੂੰ ਇਹਨਾਂ ਨੇ ਪੱਕਾ ਨਹੀਂ ਕੀਤਾ। ਪੁਰਾਣੀ ਪੈਨਸ਼ਨ ਸਕੀਮ ਦਾ ਕੈਬਨਿਟ ਵਿੱਚ ਫੈਸਲਾ ਕਰਕੇ ਉਹ ਲਾਗੂ ਨਹੀਂ ਕੀਤੀ। ਦੀ ਰਿਕਮੈਂਡੇਸ਼ਨ ਹੋਣ ਦੇ ਬਾਵਜੂਦ ਪੈਨਸ਼ਨਾਂ ਲਈ 2.59 ਦਾ ਗੁਣਾਂਕ ਲਾਗੂ ਨਹੀਂ ਕੀਤਾ। ਮਹਿੰਗਾਈ ਦਿਨੋਂ ਦਿਨ ਛੜੱਪੇ ਮਾਰਦੀ ਹੈ। ਜਿਵੇਂ ਤੁਹਾਡੇ ਤੋਂ ਦੂਜੇ ਮਹਿਕਮਿਆਂ ਦੇ ਅਫਸਰ ਫਿਰੌਤੀਆਂ ਮੰਗਦੇ ਆ, ਤੁਹਾਡੇ ਤੋਂ ਰਿਸ਼ਵਤਾਂ ਮੰਗਦੇ ਆ। ਇਹਦੇ ਨਾਲ ਦੀ ਨਾਲ ਅਸੀਂ ਕਹਿਣ ਆਏ ਆ ਕਿ ਤੁਹਾਡੀਆਂ ਵੋਟਾਂ ਦਾ ਹੱਕਦਾਰ ਡਿੰਪੀ ਢਿੱਲੋਂ। ਦੂਜਾ ਮੁਕਾਬਲੇ ਵਿੱਚ ਕੈਂਡੀਡੇਟ ਖੜਾ ਮਨਪ੍ਰੀਤ ਬਾਦਲ, ਜਿਹੜਾ ਕਦੇ ਪੰਜਾਬ ਪੀਪਲ ਪਾਰਟੀ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।